300 ਰੁਪਏ ਦਿਹਾੜੀ ਆ, ਕੋਈ ਜਵਾਕ ਕੰਮ ਤੇ ਜਾਂਦਾ, ਕੋਈ ਜਾਂਦਾ ਨਹੀਂ ਹੈ। ਜਿਹੜਾ ਸਾਡਾ ਮਿਹਨਤ ਮਜ਼ਦੂਰੀ ਸੀ, ਉਹਦਾ ਸਰਕਾਰ ਨੇ ਸਾਰੀ ਖੋਹ ਲਈ। ਮਸ਼ੀਨਾਂ ਚਲਾ ਦਿੱਤੀਆਂ ਝੋਨੇ ਵਾਲੀਆਂ ਹੈਂ। ਇੱਕ ਨਰਮਾ ਸੀ, ਨਰਮਾ ਬੀਜਣੋਂ ਹਟਾਤਾ। ਕੀ ਜੇ ਬੁੜੀਆਂ ਝੋਨਾ ਚੁਗਣ ਜਾਂਦੀਆਂ ਖੇਤਾਂ 'ਚ ਤੇ ਧਨਾਢ ਲੋਕ ਉਹਨਾਂ ਨੂੰ ਬਾਹਰ ਕੱਢ ਦਿੰਦੇ ਆ। ਜੇ ਭੈਣਾਂ ਪਸ਼ੂ ਰੱਖਦੀਆਂ ਸੀ ਤਾਂ ਧਨਾਢ ਲੋਕ ਹੁਣ ਖੇਤਾਂ 'ਚ ਭੈਣਾਂ ਨੂੰ ਨਹੀਂ ਵੜਨ ਦਿੰਦੇ। ਸਾਡੇ ਕੋਲੇ ਮਜ਼ਦੂਰੀ ਸੀਗੀ ਇਹ ਨਰੇਗਾ ਦੀ, ਹੈਂ। ਕੋਈ ਭੈਣ ਨਰੇਗਾ ਤੋਂ ਲੇਟ ਹੋ ਜਾਂਦੀ ਸੀ, ਧਨਾਢ ਲੋਕ ਆਖ ਦਿੰਦੇ ਸੀ, ਇਹਦਾ ਨਾਂ ਨਹੀਂ ਲਿਆਉਣਾ। ਕਿ ਜੇ ਕੋਈ ਭੈਣ, ਅਸੀਂ ਹੁਣ ਨਰੇਗਾ ਦੇ ਦੂਰੋਂ ਚੱਲ ਕੇ ਜਾਂਦੇ ਸੀ, ਸਾਡਾ ਨਰੇਗਾ ਵੜਿੰਗ ਚੱਲਦਾ ਸੀ, ਅਸੀਂ ਨਹਿਰ ਤੋਂ ਜਾਂਦੇ ਸੀ।
ਸਾਡੇ ਪਿੰਡ ਬਹੁਤ ਕਈ ਘਰਾਂ ਦੇ ਵੀ ਹਾਲਤ ਖਰਾਬ ਆ। ਕਿਸੇ ਸਰਕਾਰ ਨੇ ਨਹੀਂ ਪੁੱਛਿਆ ਤੁਸੀਂ ਕਿਵੇਂ ਆ, ਕਿਵੇਂ ਨਹੀਂ। ਨਾ ਮੀਂਹਾਂ 'ਚ, ਨਾ ਸਾਡੇ 3 ਮਹੀਨੇ ਹੋ ਗਏ ਕੰਮ ਰੁਕਿਆ ਪਿਆ, ਕਿਸੇ ਸਰਕਾਰ ਨੇ ਨਹੀਂ ਪੁੱਛਿਆ ਕਿ।
ਇਸ ਟਾਈਮ ਅਸੀਂ ਡੀਸੀ ਦਫ਼ਤਰ ਸ਼੍ਰੀ ਮੁਕਤਸਰ ਸਾਹਿਬ ਖੜੇ ਹੋਏ ਆ ਤੇ ਇੱਥੇ ਮਜ਼ਦੂਰਾਂ ਨੇ ਆ ਜਿਹੜਾ ਡੀਸੀ ਦਫ਼ਤਰ ਦੇ ਅੱਗੇ ਧਰਨਾ ਪ੍ਰਦਰਸ਼ਨ ਆ ਜਿਹੜਾ ਉਹ ਕਰ ਰਹੇ ਹੈਗੇ ਆ। ਧਰਨਾ ਲੱਗਾ ਹੋਇਆ ਇੱਥੇ। ਸਾਡੇ ਨਾਲ ਮਜ਼ਦੂਰ ਬੀਬੀਆਂ ਮੌਜੂਦ ਨੇ, ਆਪਾਂ ਇਹਨਾਂ ਦੇ ਨਾਲ ਗੱਲਬਾਤ ਕਰਾਂਗੇ ਕਿ ਕੀ ਮਾਮਲਾ ਹੈਗਾ, ਕਿਹੜੀਆਂ ਮੰਗਾਂ ਨੂੰ ਲੈ ਕੇ ਇਹ ਅੱਜ ਇੱਥੇ ਆਏ ਆ। ਸਤਿ ਸ਼੍ਰੀ ਅਕਾਲ ਬੀਬੀ, ਕੀ ਨਾਮ ਆ ਜੀ?
ਮੇਰਾ ਨਾਂ ਜਗਦੀਪ ਕੌਰ ਜੀ।
ਜੀ। ਅੱਛਾ ਬੀਬੀ, ਕੀ ਮੰਗਾਂ ਨੂੰ ਲੈ ਕੇ ਅੱਜ ਇੱਥੇ ਪਹੁੰਚੇ ਹੋ?
ਅਸੀਂ ਪਹਿਲਾ ਮਸਲਾ ਇੱਕ ਨਰੇਗਾ ਦਾ ਮਸਲਾ ਲੈ ਕੇ ਆਏ ਆ ਵੀ ਜੋ ਕੋਈ ਸਾਡਾ ਨਰੇਗਾ ਦਾ ਕੰਮ ਚੱਲਦਾ ਸੀਗਾ, ਪਹਿਲਾਂ ਤਾਂ ਸਾਨੂੰ ਕਹਿੰਦੇ ਸੀ ਮਹੀਨੇ ਦਾ ਕੰਮ ਆਇਆ, ਸਾਥੋਂ 10 ਜਾਂ 12 ਦਿਨ ਲਵਾ ਕੇ ਤੇ ਬੰਦ ਕਰ ਦਿੰਦੇ ਸੀ। ਆਖਦੇ ਸੀ ਬਸ ਸਰਕਾਰ ਨੂੰ ਬੰਦ ਹੋ ਗਿਆ। ਤੇ ਜੋ ਸਾਡੇ ਪੈਸਾ ਧੇਲਾ ਸੀ, ਉਹ ਕਦੇ 2 ਮਹੀਨਿਆਂ ਨੂੰ ਦੇਤਾ, ਕਦੇ ਤਿੰਨਾਂ ਨੂੰ ਦੇਤਾ। ਜਿਹੜੇ ਕੋਈ ਸਾਡਾ 10 ਦਿਨ ਕੰਮ ਚੱਲਦਾ ਸੀ, ਉਹ ਤੇ ਵੀ ਹੁਣ ਸਰਕਾਰ ਰੋਕ ਲਾ ਰਹੀ ਆ। ਪਹਿਲਾਂ ਇਹਨਾਂ ਨੇ ਸਾਡੇ ਨਾਲ ਬਹੁਤ ਵੱਡੇ ਵਾਅਦੇ ਕਰਕੇ ਸਾਥੋਂ ਵੋਟਾਂ ਲੈ ਲੈਂਦੇ ਸੀ, ਕਹਿ ਦਿੰਦੇ ਸੀ ਤੁਹਾਨੂੰ 5-5 ਮਰਲਿਆਂ ਦੇ ਪਲਾਟ ਦੇਵਾਂਗੇ। ਪਲਾਟਾਂ ਦੇ ਲਾਲਚ ਲਿਆ ਕੇ ਸਾਨੂੰ, ਅਸੀਂ ਵਿਚਾਰੇ ਗਰੀਬ ਸੀ ਘਰੋਂ, ਅਸੀਂ ਕਹਿੰਦੇ ਸੀ ਚੱਲ ਵੋਟਾਂ ਪਾਈਏ, ਖਬਰਾਂ ਸਾਨੂੰ ਕੋਈ 5-5 ਮਰਲਿਆਂ ਦੇ ਪਲਾਟ ਦੇਣਗੇ। ਪਰ ਅਸੀਂ ਜਿਹੜੇ ਸਾਡੇ ਕੋਲੇ 2-2 ਮਰਲੇ ਥਾਂ ਆ, ਸਾਡੇ ਉੱਥੇ ਹੀ ਪਸ਼ੂ ਬੰਨ੍ਹੇ ਆ, ਉੱਥੇ ਹੀ ਅਸੀਂ ਰੋਟੀ ਪਕਾਉਣੇ ਆ। ਜੇ ਕੋਈ ਸਾਡਾ ਰਿਸ਼ਤੇਦਾਰ ਆਉਂਦਾ ਤਾਂ ਸਾਨੂੰ ਐਂ ਲੱਗਦਾ ਵੀ ਸਾਡਾ ਰਿਸ਼ਤੇਦਾਰ ਨਾ ਰਵੇ ਤਾਂ ਤਾਂ ਹੀ ਚੰਗੀ ਗੱਲ ਆ। ਅਸੀਂ ਉਹਨਾਂ ਉਹਨਾਂ ਦੋ ਦੋ ਮਰਲਿਆਂ 'ਚ ਹੀ ਬੈਠੇ ਆ। ਕਿੰਨੀਆਂ ਸਰਕਾਰਾਂ ਉਹ ਮੁੜ ਗਈਆਂ ਤੇ ਪਰ ਸਾਨੂੰ ਕਿਸੇ ਨੇ 5 ਮਰਲਿਆਂ ਦਾ ਪਲਾਟ ਨਹੀਂ ਕੱਟ ਕੇ ਦਿੱਤਾ। ਹੁਣ ਕਿੰਨੇ ਮੀਂਹ ਪਏ ਆ, ਅਸੀਂ ਇੱਕ ਇੱਕ ਡੰਗ ਭੁੱਖੇ ਬੈਠੇ ਰਹੇ ਆ ਮੀਂਹ ਪੈਂਦੇ 'ਚ। ਕਿਸੇ ਸਰਕਾਰ ਨੇ ਸਾਨੂੰ ਕੋਈ ਵੀ ਸਹੂਲਤ ਨਹੀਂ ਦਿੱਤੀ। ਸਾਡੇ ਕਮਰੇ ਡਿੱਗੇ ਪਏ ਆ, ਸਾਡੇ ਘਰਾਂ 'ਚ ਪਾਣੀ ਵੜ ਗਿਆ, ਛੱਤਾਂ ਥੱਲੇ ਆ ਕੇ ਸਾਡੇ ਗਰੀਬ ਜਨਤਾ ਦੇ ਬੱਚੇ ਮਰ ਗਏ। ਸਾਡੇ ਝਵੇਲ ਵਾਲੀ ਪਿੰਡ ਕਿੰਨੇ ਪਸ਼ੂ ਮਰ ਗਏ ਗਰੀਬਾਂ ਦੇ।
ਛੱਤਾਂ ਦੇ ਹੇਠਾਂ ਆ ਕੇ, ਪਰ ਇਹ ਬੋਲੀ ਸਰਕਾਰ ਸਾਡੀ ਨਹੀਂ ਗੱਲਬਾਤ ਕੋਈ ਸੁਣਦੀ। ਅਸੀਂ ਇਹ ਗੱਲਬਾਤ ਸੁਣਨ ਵਾਸਤੇ ਇੱਥੇ ਆਏ ਆ। ਹੁਣ ਅਸੀਂ ਗੁੰਗੇ ਬੋਲੇ ਬਣ ਕੇ ਨਹੀਂ ਰਹਿਣਾ, ਅਸੀਂ ਹੁਣ ਆਪਦੇ ਹੱਕਾਂ ਲਈ ਲੜਾਂਗੇ, ਪਰ ਸਿਰ ਜਾਂਦਾ ਤਾਂ ਜਾਵੇ ਤੇ ਸਾਡਾ ਸਿੱਖੀ ਸਦਕ ਨਾ ਜਾਵੇ। ਅੱਗੇ ਤਾਂ ਇਕੱਲੇ ਸਾਡੇ ਮਜ਼ਦੂਰ ਬੰਦੇ ਬੋਲਦੇ ਸੀ, ਹੁਣ ਅਸੀਂ ਭੈਣਾਂ ਨੇ ਵੀ ਘਰਾਂ ਨੂੰ ਜਿੰਦਰੇ ਲਾਤੇ ਆ, ਆਪਦੇ ਬੱਚਿਆਂ ਨੂੰ ਵਜ਼ੀਫਾ ਦੇ ਕੇ ਆਉਣੀਆਂ। ਅਸੀਂ ਕਹਿੰਦੀਆਂ ਵੀ ਜਿੰਨਾ ਚਿਰ ਸਾਡੀਆਂ ਮੰਗਾਂ ਇਹਨਾਂ ਨੇ ਨਾ ਪੂਰੀਆਂ ਕੀਤੀਆਂ, ਓਨਾ ਚਿਰ ਸਾਡੇ ਘਰਾਂ ਨੂੰ ਭਾਵੇਂ 2 ਮਹੀਨੇ ਜਿੰਦੇ ਲੱਗੇ ਰਹਿ ਜਾਣ, ਭਾਵੇਂ 3 ਮਹੀਨੇ ਜਿੰਦੇ ਲੱਗੇ ਰਹਿ ਜਾਣ, ਅਸੀਂ ਡੀਸੀ ਦਫ਼ਤਰ ਇੱਥੇ ਬੈਠੀਆਂ ਹੀ ਰਹਾਂਗਾ। ਭਾਵੇਂ ਅਸੀਂ ਭੁੱਖੀਆਂ ਰਹੀਏ, ਭਾਵੇਂ ਅਸੀਂ ਤਿਹਾਈਆਂ ਰਹੀਏ, ਅਸੀਂ ਇੱਥੇ ਬੈਠੀਆਂ ਹੀ ਰਵਾਂਗੇ।
ਅੱਛਾ ਬੀਬੀ, ਤੁਸੀਂ ਕਿੱਥੋਂ ਆਏ ਹੋ?
ਅਸੀਂ ਪਿੰਡ ਵੜਿੰਗ ਤੋਂ ਆਏ ਆ, ਝਵੇਲ ਵਾਲੀ ਤੋਂ ਆਏ ਆ। ਸਾਡੇ ਨੇੜੇ ਨੇੜੇ ਪਿੰਡਾਂ ਦੇ ਜਿੰਨੇ ਵੀ ਜ਼ਿਲ੍ਹੇ ਦੇ, ਮੁਕਤਸਰ ਜ਼ਿਲ੍ਹੇ ਦੇ ਆ, ਸਾਰੇ ਦੁਨੀਆ ਇੱਥੇ ਆ ਰਹੀ ਆ। ਕਈ ਆਈ ਜਾਂਦੇ ਆ, ਕਈ ਪਹੁੰਚ ਗਏ ਆ।
ਅੱਛਾ ਬੀਬੀ, ਤੁਹਾਡਾ ਪਿੰਡ ਕਿਹੜਾ ਹੈਗਾ? ਮੇਰਾ ਸਵਾਲ ਇਹ ਸੀਗਾ, ਤੁਹਾਡਾ ਪਿੰਡ ਕਿਹੜਾ?
ਮੇਰਾ ਪਿੰਡ ਵੜਿੰਗ।
ਵੜਿੰਗ ਖਾਸ ਜਾਂ ਵੜਿੰਗ ਬਾਹਰਲੀ ਢਾਣੀ?
ਨਹੀਂ, ਅਸੀਂ ਨਹਿਰ ਤੇ ਰਹਿੰਦੇ ਆ। ਹਰ ਸਮੇਂ ਸਾਥੋਂ ਵੋਟਾਂ ਲੈ ਜਾਂਦੇ ਆ, ਸਾਨੂੰ ਕਹਿ ਦਿੰਦੇ ਆ, ਤੁਹਾਨੂੰ ਪੰਜਾਂ ਪੰਜਾਂ ਮਰਲਿਆਂ ਦੇ ਪਲਾਟ ਕੱਟ ਕੇ ਦੇਵਾਂਗੇ। ਜੇ ਅਸੀਂ ਵੋਟ ਨਹੀਂ ਪਾਉਂਦੇ ਤੇ ਸਾਨੂੰ ਆਏਂ ਆ ਵੀ ਅਸੀਂ ਸਰਕਾਰੀ ਥਾਂ 'ਚ ਬੈਠੇ ਆ, ਕਿਤੇ ਸਾਨੂੰ ਨਹਿਰਾਂ ਤੋਂ ਇਹ ਠਾਹ ਨਾ ਦੇਣ ਵੀ ਇਹਨਾਂ ਦੇ ਪਿੰਡ ਦੇ ਇਲਾਕੇ 'ਚ ਬੈਠੇ ਆ। ਘੱਟ ਤੋਂ ਘੱਟ ਅਸੀਂ 250-300 ਘਰ ਉੱਥੇ ਬੈਠੇ ਆ। ਹੁਣ ਸਾਡੇ ਸਰਪੰਚ ਨੇ ਕਮਰੇ ਲਿਖੇ ਆ, ਸਾਡੇ ਪੰਜਾਂ ਸੱਤਾਂ ਘਰਾਂ ਦੇ ਕਮਰੇ ਲਿਖੇ ਹੀ ਨਹੀਂ। ਕਹਿੰਦਾ ਜਿਹੜੇ ਸਰਕਾਰੀ ਥਾਂ 'ਚ ਬੈਠੇ ਆ ਉਹਨਾਂ ਦੇ ਕਮਰੇ ਆਉਣੇ ਹੀ ਨਹੀਂ, ਜਿਨ੍ਹਾਂ ਦਾ ਜੱਦੀ ਥਾਂ ਦੋ ਦੋ ਮਰਲੇ, ਕਹਿੰਦਾ ਉਹਨਾਂ ਨੂੰ ਪਲਾਟ ਮਿਲਣਗੇ, ਦੂਜਿਆਂ ਨੂੰ ਨਹੀਂ ਮਿਲਣੇ। ਜੇ ਸਾਨੂੰ ਲੈਟਰੀਨਾਂ ਦੇ ਪੈਸੇ ਆਏ ਸੀ, ਸਾਨੂੰ ਇੱਕ ਇੱਕ ਕਿਸ਼ਤ ਪਾਈ ਆ, ਅਸੀਂ ਦਿਹਾੜੀਆਂ ਕਰ ਕਰਕੇ ਆਪਦੀਆਂ ਲੈਟਰੀਨਾਂ ਬਣਾ ਤਾਂ ਲਈਆਂ ਤੇ ਕਹਿੰਦੇ ਸਰਕਾਰ ਨੇ ਪਾਤੀਆਂ, ਸਾਡਾ 10-10 ਹਜ਼ਾਰ ਰੁਪਈਆ ਦਾ ਆਇਆ ਹੀ ਨਹੀਂ।
ਅੱਛਾ ਭੈਣੇ, ਤੁਸੀਂ ਕਿਹੜੇ ਪਿੰਡੋਂ ਆਏ?
ਅਸੀਂ ਚੱਕ ਗਾਂਧਾ ਸਿੰਘ ਵਾਲੇ ਤੋਂ ਆਏ ਜੀ।
ਅੱਛਾ, ਕੀ ਮੰਗ ਨੂੰ ਲੈ ਕੇ?
ਅਸੀਂ ਮੰਗ ਲੈ ਕੇ ਆਏ ਹਾਂ ਜੀ ਮਨਰੇਗਾ ਕੰਮ ਦੀ। ਮਨਰੇਗਾ ਕੰਮ ਦੀ ਅਸੀਂ 19 ਤਰੀਕ ਨੂੰ, ਅਗਸਤ ਸੀ, ਮਹੀਨਾ ਅਗਸਤ ਸੀਗਾ, ਅਸੀਂ 19 ਤਰੀਕ ਨੂੰ ਅਗਸਤ ਨੂੰ ਪਹਿਲਾਂ ਲਾਇਆ ਸੀ ਧਰਨਾ, ਇੱਕ ਅੱਜ ਹੋਰ ਲਾ ਰਹੇ ਹਾਂ ਧਰਨਾ। ਪਹਿਲਾਂ ਅਸੀਂ ਇਕੱਲਾ ਇੱਕ ਪਿੰਡ ਆਏ ਸੀ, ਹੁਣ ਅਸੀਂ ਪੰਜ ਪਿੰਡ ਆਏ ਹਾਂ।
ਨਹੀਂ, ਜਦੋਂ ਤੁਸੀਂ 19 ਤਰੀਕ ਨੂੰ ਲਾਇਆ ਸੀਗਾ, ਤੁਹਾਡੇ ਇਕੱਲੇ ਇੱਕ ਪਿੰਡ ਤੋਂ ਆਏ ਸੀਗੇ, ਉਹਦਾ ਕੋਈ ਫਾਇਦਾ ਹੋਇਆ? ਕੋਈ ਮਿਲਿਆ ਸੀ ਕੰਮ ਤੁਹਾਨੂੰ?
ਨਹੀਂ ਜੀ, ਸਾਨੂੰ ਕੋਈ ਕੰਮ ਨਹੀਂ ਮਿਲਿਆ। ਅਸੀਂ ਮੰਗ ਪੱਤਰ ਡੀਸੀ ਦਫ਼ਤਰ 'ਚ ਦੇ ਕੇ ਗਏ ਹਾਂ, ਉਹਨਾਂ ਨੇ ਸਾਡੀ ਕੋਈ ਸੁਣਵਾਈ ਨਹੀਂ ਕੀਤੀ। ਅਸੀਂ ਅੱਜ ਫੇਰ ਆਏ ਹਾਂ, ਜੇ ਅੱਜ ਸਾਡੀ ਸੁਣਵਾਈ ਨਾ ਕੀਤੀ, ਅਸੀਂ ਹੋਰ ਹੋਰ ਅਸੀਂ ਪਿੰਡਾਂ ਨੂੰ ਲੈ ਕੇ ਆਵਾਂਗੇ ਨਾਲ। ਅਸੀਂ ਅੱਜ ਪੰਜ ਪਿੰਡ ਆਏ ਹਾਂ, ਕੱਲ੍ਹ ਨੂੰ ਅਸੀਂ 10 ਪਿੰਡ ਆਵਾਂਗੇ। ਹਾਂਜੀ।
ਅੱਛਾ, ਪਰੇਸ਼ਾਨੀ ਕਿੰਨੀ ਕੁ ਹੁੰਦੀ ਜਦੋਂ ਕੰਮ ਬੰਦ ਹੋਇਆ?
ਪਰੇਸ਼ਾਨੀ ਜੀ ਸਾਨੂੰ ਬਹੁਤ ਜ਼ਿਆਦਾ ਹੈ। ਪਰੇਸ਼ਾਨੀ ਤਾਂ ਹੋਣੀ ਜਦੋਂ ਕੰਮ ਰੁਕ ਗਏ, ਕਿਉਂਕਿ ਪਹਿਲਾਂ ਦੋਨੇ ਬੁੜੀ ਬੰਦਾ ਚੱਲ ਕਮਾਉਂਦੇ ਆ, ਆਸਰਾ ਹੁੰਦਾ ਸਾਰਿਆਂ ਨੂੰ, ਆਪਦੇ ਬੱਚੇ ਪਾਲੀ ਜਾਂਦੇ, ਪੜ੍ਹਾਈ ਜਾਂਦੇ ਆ। ਕਿਉਂਕਿ ਸਰਕਾਰ ਨੇ ਵੀ ਜਿਹੜੀ ਹੁਣ ਰੋਟੀ ਚੱਕਣ ਵਾਲੀ ਹੱਥ ਤੋਂ ਗੱਲ ਆ, ਜਿਵੇਂ ਕਹਿੰਦੇ ਹੁੰਦੇ ਹੱਥ ਤੋਂ ਰੋਟੀ ਚੱਕ ਲਈ, ਇਹ ਸਰਕਾਰ ਨੇ ਸਾਡੇ ਹੱਥ ਤੋਂ ਰੋਟੀ ਚੱਕੀ ਆ।
ਹੱਥ ਤੋਂ ਕੀ ਮੂੰਹ ਚੋਂ ਕੱਢਣ ਵਾਲੀ ਗੱਲ ਆ। ਜੇ ਮੰਨ ਕੇ ਚੱਲ ਸਰਕਾਰ ਦਾ ਕੰਮ ਆ, ਜੇ ਅਸੀਂ ਆਪ ਦਾ ਵੀ ਕੰਮ ਕਰਦੇ ਆ, ਵੀ ਆਪਦਾ ਹੱਥੀਂ ਕੰਮ ਕਰਦੇ ਆ, ਉਹ ਵੀ ਮੰਨ ਕੇ ਚੱਲ ਸਰਕਾਰ ਨੂੰ ਤਾਂ ਐਂ ਲੱਗਦਾ ਵੀ ਗਰੀਬ ਬੰਦਾ ਇਹ ਕੰਮ ਕਾਹਤੋਂ ਕਰ ਰਿਹਾ, ਵੀ ਇਹ ਗਰੀਬੀ 'ਚ ਹੀ ਘੁਲੀ ਜਾਣ, ਸਾਡੇ ਥੱਲੇ ਦਬੇ ਰਹਿਣ। ਕਿਉਂਕਿ ਪਹਿਲਾਂ ਜਦੋਂ ਐਮਐਲਏ ਆਉਂਦੇ ਆ, ਵੋਟਾਂ ਆਉਂਦੀਆਂ, ਸਾਰੇ ਘਰਾਂ 'ਚ ਹੋ ਕੇ ਜਾਂਦੇ ਆ। ਹੁਣ ਹੜ੍ਹ ਆਏ, ਕਿੰਨੇ ਮੀਂਹ ਪਈ ਗਏ, ਮਨਰੇਗਾ ਦਾ 3 ਮਹੀਨੇ ਹੋ ਗਏ ਕੰਮ ਬੰਦ ਹੋ ਗਿਆ। ਕੰਮ ਤਾਂ ਬੰਦ ਹੋ ਗਿਆ, ਕਿਸੇ ਸਰਕਾਰ ਨੇ, ਨਾ ਕਿਸੇ ਆਮ ਆਦਮੀ ਨੇ, ਨਾ ਕਿਸੇ ਦੂਜੇ ਬਾਦਲ ਸਰਕਾਰ ਨੇ, ਅਕਾਲੀਆਂ ਨੇ, ਨਾ ਕਾਂਗਰਸ ਨੇ, ਤਿੰਨੇ ਸਰਕਾਰਾਂ ਨੇ ਕਿਸੇ ਨੂੰ ਨਹੀਂ ਪੁੱਛਿਆ ਤੁਸੀਂ ਰੋਟੀ ਖਾਂਦੇ ਆ ਜਾਂ ਤੁਹਾਡੇ ਕੋਲੇ ਕੱਪੜੇ ਹੈਗੇ ਆ ਜਾਂ ਨਹੀਂ ਹੈਗੇ। ਵੀ ਤਿੰਨੇ ਸਰਕਾਰਾਂ ਨੇ ਨਹੀਂ ਸਾਨੂੰ ਪੁੱਛਿਆ। ਅਸੀਂ ਜਥੇਬੰਦੀਆਂ ਵਾਲਿਆਂ ਨਾਲ ਵੀ ਸਾਰਾ ਕੁਝ ਵੇਖ ਕੇ ਜਥੇਬੰਦੀਆਂ ਵਾਲਿਆਂ ਨਾਲ ਜੁੜੇ ਆ ਅਸੀਂ ਜੁੜ ਚੁੱਕੇ ਆ।
ਅੱਛਾ ਭੈਣ, ਇਹ ਦੱਸਿਓ ਕਿ ਤੁਹਾਡੇ ਕਿੰਨੀ ਜਗ੍ਹਾ ਦੇ ਵਿੱਚ ਤੁਸੀਂ ਰਹਿ ਰਹੇ ਹੋ, ਕਿੰਨੇ ਬੱਚੇ ਆ ਤੁਹਾਡੇ ਤੇ ਮਕਾਨ ਦੀ ਹਾਲਤ ਕਿਹੋ ਜਿਹੀ ਆ ਤੁਹਾਡੀ, ਕਿਉਂਕਿ ਐਤਕੀ ਮੀਂਹ ਕਾਫੀ ਪਏ ਆ।
ਹਾਂਜੀ, ਮਕਾਨ ਦੀ ਹਾਲਤ ਤਾਂ ਹੁਣ ਵੀ ਅਸੀਂ ਪਾ ਲਿਆ ਮਕਾਨ ਮੰਨ ਕੇ ਚਲੋ, ਹੁਣ ਮੀਂਹਾਂ 'ਚ ਮਕਾਨ ਤਾਂ ਖਰਾਬ ਹੋ ਹੀ ਗਿਆ, ਜੇ ਵਧੀਆ ਵੀ ਮਕਾਨ ਉਹ ਵੀ ਖਰਾਬ ਹੋ ਗਏ ਮੀਂਹਾਂ 'ਚ। ਕੋਈ ਸਰਕਾਰ ਨੇ ਨਹੀਂ ਪੁੱਛਿਆ ਵੀ ਕਿਵੇਂ ਆ ਤੁਸੀਂ ਕਿਵੇਂ ਨਹੀਂ। ਸਾਡੇ ਪਿੰਡ ਬਹੁਤ ਕਈ ਘਰਾਂ ਦੇ ਵੀ ਹਾਲਤ ਖਰਾਬ ਆ, ਕਿਸੇ ਸਰਕਾਰ ਨੇ ਨਹੀਂ ਪੁੱਛਿਆ ਤੁਸੀਂ ਕਿਵੇਂ ਆ ਕਿਵੇਂ ਨਹੀਂ, ਨਾ ਮੀਂਹਾਂ 'ਚ ਨਾ ਸਾਡੇ 3 ਮਹੀਨੇ ਹੋ ਗਏ ਕੰਮ ਰੁਕਿਆ ਪਿਆ, ਕਿਸੇ ਸਰਕਾਰ ਨੇ ਨਹੀਂ ਪੁੱਛਿਆ ਕਿ ਤੁਹਾਡੀ ਰੋਟੀ ਪੱਕਦੀ ਆ ਜਾਂ ਨਹੀਂ ਪੱਕਦੀ। ਜਦੋਂ ਵੋਟਾਂ ਲੈਣੀਆਂ ਹੁੰਦੀਆਂ ਉਦੋਂ ਸਾਰੇ ਆ ਕੇ ਘਰਾਂ 'ਚ ਆ ਵੜ ਜਾਂਦੇ ਆ, ਸਾਰੇ ਆ ਕੇ ਵੜਦੇ ਆ, ਸਾਰੀਆਂ ਪਾਰਟੀਆਂ ਦੇ ਬੰਦੇ ਆਉਂਦੇ ਆ, ਸਾਨੂੰ ਵੋਟਾਂ ਪਾਓ, ਸਾਨੂੰ ਵੋਟਾਂ ਪਾਓ, ਕਿਉਂਕਿ ਅਸੀਂ ਵੋਟਾਂ ਤੱਕ ਮਤਲਬ ਆ ਸਰਕਾਰ ਦਾ, ਸਾਡੀ ਰੋਟੀ ਤੱਕ ਮਤਲਬ ਨਹੀਂ ਸਰਕਾਰ ਨੂੰ। ਅਸੀਂ ਇਹ ਅਪੀਲ ਕਰਦੇ ਆ, ਜਿਹੜਾ ਸਾਡਾ ਮਨਰੇਗਾ ਦਾ ਜੇ ਕੋਈ ਵੀ ਸਰਕਾਰ ਕੰਮ ਚਲਾ ਦੇ, ਅਸੀਂ ਉਸੇ ਨੂੰ ਵੋਟ ਪਾਵਾਂਗੇ, ਨਹੀਂ ਸਾਡੇ ਲਈ ਸਰਕਾਰਾਂ ਖਤਮ ਆ।
ਨਹੀਂ, ਨਾਲੇ ਕਹਿੰਦੇ ਹੈਗੇ ਵੀ ਇੰਨਾ ਕੁਛ ਤਾਂ ਫ੍ਰੀ ਕਰਤਾ, ਬਿਜਲੀ ਤੁਹਾਨੂੰ ਫ੍ਰੀ ਕਰਤੀ, ਰਾਸ਼ਨ ਤੁਹਾਨੂੰ ਫ੍ਰੀ ਕਰਤਾ, ਫੇਰ ਵੀ ਕਹਿੰਦੇ ਵੀ ਤੁਸੀਂ ਪਰ
ਅਸੀਂ ਬਿਜਲੀ ਨੂੰ ਕੱਲੀ ਨੂੰ ਕੀ ਕਰਨਾ? ਬਿਜਲੀ ਤਾਂ ਸਾਰਿਆਂ ਦੀ ਮਾਫ ਆ, ਕਿਸਾਨਾਂ ਦੀ ਵੀ ਮਾਫ ਆ, ਦੁਕਾਨਦਾਰਾਂ ਦੀ ਵੀ ਮਾਫ ਆ, ਸਾਰਿਆਂ ਦੀ ਮਾਫ ਆ। ਜਿਹੜੇ ਸਾਡਾ ਮਨਰੇਗਾ ਦਾ ਕੰਮ ਸੀ ਉਹ ਵੀ ਸਾਥੋਂ ਖੋਹ ਲਿਆ ਸਰਕਾਰ ਨੇ। ਇਹ ਗਰੀਬਾਂ ਲਈ ਕੰਮ ਸੀ, ਇਹ ਵੀ ਖੋਹ ਲਿਆ। ਕੱਲੀ ਬਿਜਲੀ ਨੂੰ ਅਸੀਂ ਕੀ ਕਰਗੇ? ਬਿਜਲੀ ਸਾਰੇ ਲੋਕ ਹੀ ਵਰਤਦੇ ਆ, ਕੱਲੇ ਮਜ਼ਦੂਰ ਤਾਂ ਨਹੀਂ ਵਰਤਦੇ, ਕੱਲੇ ਮਜ਼ਦੂਰ ਨਹੀਂ ਵਰਤਦੇ। ਸਰਕਾਰ ਨੂੰ ਇਹ ਸਾਡੀ ਅਪੀਲ ਆ, ਬਿਜਲੀ ਸਾਰੇ ਲੋਕ ਹੀ ਵਰਤਦੇ ਆ, ਸਾਡਾ ਕੰਮ ਦੇਣ। ਜੇ ਸਾਨੂੰ ਕੰਮ ਦੇਣਗੇ ਤਾਂ ਵੋਟ ਲੈਣਗੇ, ਨਹੀਂ ਸਾਡੇ ਨੂੰ ਖਤਮ ਆ ਸਰਕਾਰਾਂ।
ਅੱਛਾ, ਕਿਤੇ ਨਾ ਕਿਤੇ ਇਹ ਨਹੀਂ ਲੱਗਦਾ ਵੀ ਬਿਜਲੀ ਦੇ ਵੀ ਭਾਵੇਂ ਬਿੱਲ ਲੈ ਲੈਣ, ਰਾਸ਼ਨ ਵੀ ਨਾ ਦੇਣ, ਜੇਕਰ ਕੰਮ ਦੇਣ ਤਾਂ ਪ੍ਰੋਪਰ ਦਿਹਾੜੀ ਦੇਣ ਫਿਰ?
ਰਾਸ਼ਨ ਤਾਂ ਸਾਨੂੰ ਦਿੱਤਾ ਹੀ ਨਹੀਂ ਜਾ ਰਿਹਾ ਜੀ। ਰਾਸ਼ਨ ਕੀ ਦੇਣਾ ਸੀ? ਰਾਸ਼ਨ ਤਾਂ ਜਿਹੜਾ ਅਸੀਂ ਆਪ ਕਮਾਉਂਦੇ ਆ, ਸਰਕਾਰ ਨੂੰ ਤਾਂ ਐਂ ਲੱਗਦਾ ਉਹ ਵੀ ਇਹਨਾਂ ਦੇ ਘਰਾਂ ਚੋਂ ਚੱਕ ਲਿਆ ਗਿਆ ਸੀ। ਸਰਕਾਰ ਨੂੰ ਇਹ ਲੱਗਦਾ ਵੀ ਮਜ਼ਦੂਰਾਂ ਦੇ ਘਰਾਂ ਚੋਂ ਅਸੀਂ ਉਹ ਵੀ ਲਏ ਅੱਗੇ।
ਜੀ।
ਹਾਂਜੀ।
ਅੱਛਾ ਬੀਬੀ, ਤੁਸੀਂ ਕਿਹੜੇ ਪਿੰਡੋਂ ਆਏ ਹੋ ਜੀ?
ਸਵੇਲ ਵਾਲਾ ਵੀਰੇ।
ਅੱਛਾ, ਕੀ ਮੰਗ ਨੂੰ ਲੈ ਕੇ ਆਏ ਤੁਸੀਂ?
ਅਸੀਂ ਮੰਗ ਇਹੀ ਲੈ ਕੇ ਆਏ ਵੀਰੇ, ਸਾਡਾ ਕੰਮ ਬੰਦ ਕਰ ਦਿੱਤਾ ਹੈਗਾ।
ਹੂੰ
ਅਸੀਂ ਕੰਮ ਆਪਦਾ ਲੈਣ ਆਏ ਆ, ਸਾਡਾ ਕੰਮ ਚੱਲਦਾ ਰਵੇ ਤੇ ਸਾਨੂੰ ਵੀ ਆਪਦਾ ਖਰਚਾ ਸਾਨੂੰ ਮਿਲਦਾ ਨਹੀਂਗਾ, ਕੁਛ ਨਹੀਂ ਮਿਲ ਸਕਦਾ।
ਜੀ। ਹੂੰ ਅੱਛਾ।
ਮਕਾਨ ਸਾਡੇ ਡਿੱਗੇ ਪਏ ਆ।
ਅੱਛਾ, ਮਕਾਨ ਵੀ ਡਿੱਗਿਆ ਪਿਆ?
ਹਾਂਜੀ, ਮਕਾਨ ਵੀ ਡਿੱਗਿਆ ਪਿਆ ਸਾਡਾ, ਛੱਤ ਉੱਤੋਂ ਡਿੱਗ ਪਈ ਆ ਤੇ ਹੁਣ ਸਾਨੂੰ ਕੋਈ ਸਹਾਇਤਾ ਨਹੀਂ ਮਿਲ ਰਹੀ ਗੀ।
ਅੱਛਾ। ਹੂੰ ਨਹੀਂ, ਕੋਈ ਮੁਆਵਜ਼ਾ ਵਗੈਰਾ ਮਿਲਿਆ?
ਕੁਛ ਨਹੀਂ ਮਿਲਦਾ ਜੀ ਮੁਆਵਜ਼ਾ ਮੁਆਵਜ਼ਾ ਸਾਨੂੰ ਕੁਛ ਨਹੀਂ ਮਿਲਦਾ ਸਾਨੂੰ ਮੁਆਵਜ਼ਾ ਵੀ।
ਅੱਛਾ, ਨਹੀਂ ਕੋਈ ਚਿੱਠੀ ਵਗੈਰਾ ਦਿੱਤੀ ਹੈਗੀ ਡੀਸੀ ਸਾਹਿਬ ਨੂੰ?
ਨਾ ਜੀ, ਕੁਛ ਨਹੀਂ ਦਿੱਤਾ। ਹਜੇ ਧਰਨਾ ਹੀ ਤੇ ਅਸੀਂ ਆਏ ਹੁਣ।
ਹੂੰ
ਪਹਿਲਾਂ ਧਰਨਾ ਅਸੀਂ ਲਾਉਣਾ ਸੀ ਤੇ ਮੁੜ ਕੇ ਚੱਕਦੇ ਆ ਗਏ, ਸਾਡੇ ਪਿੰਡ ਦੇ ਆਏ ਨਹੀਂ ਨਾਲ, ਤੇ ਅੱਜ ਅਸੀਂ ਤਾਂ ਆਏ ਹਾਂ, ਅੱਜ ਅਸੀਂ ਧਰਨਾ ਲਾਇਆ ਨਾਲ।
ਜੀ। ਅੱਛਾ ਬੀਬੀ, ਨਾਲੇ ਕਹਿੰਦੇ ਸੀਗੇ ਵੀ ਕੰਮੀਆਂ ਦੇ ਵਿਹੜੇ ਦੀ ਮਾਨ ਸਾਹਿਬ ਗੱਲ ਕਰਦੇ ਹੁੰਦੇ ਸੀ ਭਗਵੰਤ ਮਾਨ ਜੀ, ਉਹ ਕਹਿੰਦੇ ਸੀ ਬਦਲਾਅ ਆ ਜਾਊਗਾ ਤੁਹਾਡੀ ਜ਼ਿੰਦਗੀ 'ਚ।
ਬਦਲਾਵ ਕੀ ਆਉਣਾ ਭਰਾਵਾ, ਜਿਹੜਾ ਸਾਡੇ ਕੋਲ ਸੀਗਾ ਭਗਵੰਤ ਮਾਨ ਨੇ ਤਾਂ ਉਹ ਵੀ ਖੋਹ ਲਿਆ। ਬੱਚੇ ਸਾਡੇ ਨਸ਼ਿਆਂ ਤੇ ਲਾਤੇ, ਨਸ਼ਾ ਆਮ ਕਰਤਾ। ਜੇ ਕੋਈ ਜਵਾਕ ਦਿਹਾੜੀ ਕਰਕੇ ਲਿਆਉਂਦਾ, ਉਹ ਨਸ਼ਾ ਖਾ ਜਾਂਦਾ ਤੇ ਮਾਵਾਂ ਵਿਚਾਰੀਆਂ ਕਦੇ ਕਦੇ ਭੁੱਖੀਆਂ ਬੈਠੀਆਂ ਰਹਿੰਦੀਆਂ।
ਕੁੱਟ ਮਾਰ ਕੇ ਖੋਹਦੇ ਦੇ ਸਾਨੂੰ।
ਤੇ ਸਾਡੀ ਦਿਹਾੜੀ ਸੀਗੀ ਜਿਹੜੀ ਨਰੇਗਾ ਦੀ, ਤੇ ਉਹ ਨਰੇਗਾ ਦਾ ਕੰਮ ਇਹਨਾਂ ਨੇ ਬੰਦ ਕਰਤਾ ਸਾਨੂੰ। ਜਦੋਂ ਤਾਂ ਇਹ ਭਗਵੰਤ ਮਾਨ ਨੇ ਬਣਨਾ ਸੀ, ਔਰ ਉਹ ਕਹਿੰਦਾ ਮਾਤਾ ਤੁਹਾਡੀ ਪੈਨਸ਼ਨ ਲਾਵਾਂਗੇ, ਤੁਹਾਨੂੰ ਹਜ਼ਾਰ ਹਜ਼ਾਰ ਰੁਪਈਆ ਖਾਤੇ 'ਚ ਪਾਵਾਂਗੇ। ਕੋਈ ਵੀ ਭੈਣ ਬਾਂਹ ਖੜੀ ਕਰਕੇ ਕਹਿ ਰਹੇ ਕਿਸੇ ਵੀ ਖਾਤੇ 'ਚ ਇਹਨੇ 1000 ਰੁਪਈਆ ਮਾਤਾ ਨੂੰ ਕਿਸੇ ਨੂੰ ਪਾਇਆ, ਕਿਸੇ ਦੀ ਪੈਨਸ਼ਨ ਲਵਾਈ ਹੋਵੇ ਨਵੀਂ, ਜਿਹੜੀਆਂ ਪੈਨਸ਼ਨਾਂ ਲੱਗੀਆਂ ਸਮਾਂ ਦੀ ਉਹਨਾਂ ਤੇ ਵੀ ਇਹ ਕੱਟ ਮਾਰੀ ਜਾਂਦੇ ਆ। ਜਿਹੜੀ ਸਾਨੂੰ ਆਟਾ ਦਾਲ ਮਿਲਦੀ ਸੀਗੀ, ਪਹਿਲਾਂ ਸਾਨੂੰ ਛੋਲਿਆਂ ਦੀ ਦਾਲ ਵੀ ਦਿੱਤੀ ਜਾਂਦੀ ਸੀਗੀ, ਸਾਨੂੰ ਤੇਲ ਵੀ ਮਿੱਟੀ ਦਾ ਦਿੱਤਾ ਜਾਂਦਾ ਸੀਗਾ ਤੇ ਸਾਨੂੰ ਕਣਕ ਵੀ ਮਹੀਨੇ ਦੀ ਮਹੀਨੇ ਮਿਲਦੀ ਸੀ। ਹੁਣ ਉਹ ਵੀ 6 ਮਹੀਨਿਆਂ ਤੋਂ ਕਰਤੀ ਆ। ਅਸੀਂ ਸਾਰੀ ਜ਼ਿੰਦਗੀ ਉਹ 35 ਕਿੱਲੋ ਕਣਕ ਨਹੀਂ ਅਸੀਂ ਮਹੀਨਾ 6 ਮਹੀਨੇ ਕੱਢ ਲਿਆ ਕਰਕੇ ਹੈਂ। 300 ਰੁਪਈਏ ਦਿਹਾੜੀ ਆ, ਕੋਈ ਜਵਾਕ ਕੰਮ ਤੇ ਜਾਂਦਾ, ਕੋਈ ਜਾਂਦਾ ਨਹੀਂ ਹੈਂ। ਜਿਹੜਾ ਸਾਡਾ ਮਿਹਨਤ ਮਜ਼ਦੂਰੀ ਸੀ ਉਹਦਾ ਸਰਕਾਰ ਨੇ ਸਾਰੀ ਖੋਹ ਲਈ, ਮਸ਼ੀਨਾਂ ਚਲਾ ਦਿੱਤੀਆਂ ਝੋਨੇ ਵਾਲੀਆਂ ਹੈਂ। ਇੱਕ ਨਰਮਾ ਸੀ, ਨਰਮਾ ਬੀਜਣੋਂ ਹਟਾਤਾ। ਕੀ ਜੇ ਬੁੜੀਆਂ ਝੋਨਾ ਚੁਗਣ ਜਾਂਦੀਆਂ ਖੇਤਾਂ 'ਚ ਤੇ ਧਨਾਢ ਲੋਕ ਉਹਨਾਂ ਨੂੰ ਬਾਹਰ ਕੱਢ ਦਿੰਦੇ ਆ। ਜੇ ਭੈਣਾਂ ਪਸ਼ੂ ਰੱਖਦੀਆਂ ਸੀ ਤਾਂ ਧਨਾਢ ਲੋਕ ਹੁਣ ਖੇਤਾਂ 'ਚ ਭੈਣਾਂ ਨੂੰ ਨਹੀਂ ਵੜਨ ਦਿੰਦੇ। ਤੇ ਬਸ ਭੈਣਾਂ ਕੀ ਕਰਨ, ਕਿੱਧਰ ਜਾਣ ਹੈਂ। ਤੇ ਸਾਡੇ ਕੋਲੇ ਮਜ਼ਦੂਰੀ ਸੀਗੀ ਇਹ ਨਰੇਗਾ ਦੀ ਹੈਂ। ਕੋਈ ਭੈਣ ਨਰੇਗਾ ਤੋਂ ਲੇਟ ਹੋ ਜਾਂਦੀ ਸੀ, ਧਨਾਢ ਲੋਕ ਆ ਦਿੰਦੇ ਸੀ ਇਹਦਾ ਨਾਂ ਨਹੀਂ ਲਿਆਉਣਾ। ਕਿ ਜੇ ਕੋਈ ਭੈਣ, ਅਸੀਂ ਹੁਣ ਨਰੇਗਾ ਦੇ ਦੂਰੋਂ ਚੱਲ ਕੇ ਜਾਂਦੇ ਸੀ, ਸਾਡਾ ਨਰੇਗਾ ਵੜਿੰਗ ਚੱਲਦਾ ਸੀ, ਅਸੀਂ ਨਹਿਰ ਤੋਂ ਜਾਂਦੇ ਸੀ, ਸਾਡੀਆਂ ਬਹੁਤ ਭੈਣਾਂ ਮੁੜ ਕੇ ਆਉਂਦੀਆਂ ਸੀਗੀਆਂ ਨਰੇਗਾ ਤੋਂ।
ਤੇ ਸਾਡੇ ਘਰੇ ਬਸ 500 ਰੁਪਈਆ, ਅਸੀਂ ਤਿੰਨ ਜੀ 500 ਰੁਪਈਆ ਕਮਾ ਕੇ ਲਿਆਉਣੇ ਆ, ਹੈਂ, ਤੇ ਸਾਡੇ ਟੱਬਰ ਖਾਣ ਵਾਲਾ, ਤੇ ਅਸੀਂ 500 ਰੁਪਈਆ ਨੂੰ ਦੱਸ ਕਿੱਥੇ ਕਿੱਥੇ ਲਾਈਏ ਤੇ ਕਿਹਨੂੰ ਕਿਹਨੂੰ ਖਵਾਈਏ? ਦੋ ਸਾਡੇ ਬੱਚੇ ਵੀ ਆ ਖਾਣ ਵਾਲੇ, ਉਹ ਵੀ ਮੰਗਦੇ ਆ। ਸਾਨੂੰ ਲੀੜਾ ਕੱਪੜਾ ਵੀ ਚਾਹੀਦਾ, ਸਾਡੇ ਕੋਈ ਦੋ ਰਿਸ਼ਤੇਦਾਰ ਆਉਂਦੇ ਆ, ਸਾਨੂੰ ਪੈਣ ਨੂੰ ਵੀ ਚਾਹੀਦਾ ਹੈ। ਸਾਥੋਂ ਵੋਟਾਂ ਲੈ ਜਾਂਦੇ ਆ ਵਰਾ ਕੇ। 40 ਵਰੇ ਤਾਂ ਮੈਨੂੰ ਹੋ ਗਏ ਨਹਿਰ ਤੇ ਬੈਠੀ ਨੂੰ, ਤੇ ਕੀ ਗੱਲ ਵੋਟਾਂ ਲੈ ਲੈਂਦੇ ਆ। ਸਾਡੇ ਵਾਸਤੇ ਉੱਥੋਂ ਵਿੜੰਗਾਂ ਚੋਂ ਥਾਂ ਮੁੱਕ ਗਿਆ ਸਰਕਾਰੀ, ਹੈਂ? ਜਿਹੜੇ ਪੰਚਾਇਤੀ ਥਾਂ ਪਏ ਆ, ਉਹ ਜ਼ਿਮੀਂਦਾਰ ਆ, ਗਰੀਬਾਂ ਤੋਂ ਬੋਲੀ ਲਵਾ ਲੈਂਦੇ ਆ ਤੇ ਧਨਾਢ ਲੋਕ ਵਾਹ ਲੈਂਦੇ ਆ, ਹੈਂ? ਤੇ ਅਸੀਂ ਕਿੱਧਰ ਜਾਈਏ ਦੱਸ? ਹੁਣ ਜੇ ਵੋਟਾਂ ਲੈਣ ਆਉਣਗੇ ਤਾਂ ਸਾਡੀਆਂ ਤਾਂ ਹੁਣ ਡਾਂਗਾਂ ਹੀ ਚੱਲਣਗੀਆਂ। ਅਸੀਂ ਕਿਸੇ ਨੂੰ ਵੋਟ ਨਹੀਂ ਪਾਉਣੀ, ਨਾ ਕਿਸੇ ਅਕਾਲੀ ਨੂੰ ਪਾਉਣੀ ਆ, ਨਾ ਕਿਸੇ ਕਾਂਗਰਸ ਨੂੰ ਪਾਉਣੀ ਆ, ਤੇ ਇਹਨੂੰ ਤਾਂ ਗਿਰੇ ਹੋਏ ਲੋਕ ਨੂੰ ਪਾਉਣੀ ਕਾਹਦੀ ਆ ਜੀ?
ਹਾਂਜੀ ਬੀਬੀ, ਤੁਹਾਨੂੰ ਲੱਗਦਾ ਹੈਗਾ ਕੋਈ ਬਦਲਾਵ ਆ ਗਿਆ ਤੁਹਾਡੀ ਜ਼ਿੰਦਗੀ ਦੇ ਵਿੱਚ? ਮਾਨ ਸਾਹਿਬ ਕਹਿੰਦੇ ਸੀ ਬਦਲਾਵ ਆ ਜਾਊਗਾ ਮਜ਼ਦੂਰਾਂ ਦੀ ਜ਼ਿੰਦਗੀ 'ਚ।
ਨਾ ਕਾਹਦਾ ਹੁਣ ਪੁੱਤ, ਕੁਛ ਨਹੀਂ ਆਉਂਦਾ ਗਾ। ਨਾ ਕੋਈ ਵੇਲੇ ਭਗਵੰਤ ਮਾਨ ਨੇ ਦੇਣਾ ਕੁਛ ਤੇ ਨਾ ਸਾਨੂੰ ਕੋਈ ਕਾਂਗਰਸ ਨੇ ਦਿੱਤਾ ਤੇ ਨਾ ਕੋਈ ਬਾਦਲ ਸਾਹਿਬ ਨੇ ਦਿੱਤਾ ਹੈਗਾ। ਕੁਛ ਨਹੀਂ ਦੇ ਰਿਹਾ ਜੀ ਸਾਨੂੰ ਤਾਂ। ਬਸ ਅਸੀਂ ਤਾਂ ਆਪਦਾ ਦਿਹਾੜੀ ਕਰਦੇ, ਕਿਸੇ ਦੇ ਪੋਚੇ ਲਾ ਦੇ, ਕਿਸੇ ਦੇ ਕੁਛ ਕਰਿਆ ਗਾ, ਇਹ ਕੰਮ ਕਰਕੇ ਆਪਦਾ ਟਾਈਮ ਪਾਸ ਕਰ ਲੈਂਦੇ ਆ। ਆਹ ਨਰੇਗਾ ਸੀਗੀ, ਇਹ ਵੀ ਬੰਦ ਕਰਤੀ ਉਹਨਾਂ ਨੇ, ਹੈ। ਤੇ ਦਿਹਾੜੀ ਨਾ ਦਿਹਾੜੀ ਵਧਾਈ ਉਹਨਾਂ ਨੇ ਸਾਡੀ, ਵੀ ਦਿਹਾੜੀ ਵਧਣੀ ਚਾਹੀਦੀ ਸੀਗੀ, ਇਹ ਵੀ ਨਹੀਂ ਵਧਾਈ। ਤੇ ਵਧਾਉਣੀ ਕੀ ਇਹਨਾਂ ਨੇ, ਵਧਾਉਣ ਦੇ ਥਾਂ ਤੇ ਇਹਨਾਂ ਨੇ ਕੰਮ ਹੀ ਬੰਦ ਕਰਤਾ ਨਰੇਗਾ ਦਾ, ਵੀ ਬੰਦ ਹੀ ਕਰ ਦਿਓ ਬਸ ਕੰਮ ਇਹਨਾਂ ਦਾ। ਤੇ ਹੋਰ ਬਸ ਵੀ ਆਪਦਾ ਟਾਈਮ ਪਾਸ ਕਰੀ ਜਾਂਦੇ ਹੈਗੇ ਆ। ਤੇ ਬਸ ਸਾਡੇ ਕਮਰਿਆਂ ਦਾ ਹੱਲ ਜ਼ਰੂਰ ਹੋਣਾ ਚਾਹੀਦਾ ਹੈਗਾ ਬਸ। ਕਮਰੇ ਸਾਡੇ ਡਿੱਗੇ ਪਏ ਹੈਗੇ। ਹਾਂਜੀ, ਠੀਕ ਹੈ, ਧੰਨਵਾਦ ਜੀ।